ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਅੱਜ ਵੀਡੀਓ ਲੈ ਕੇ ਆਈ ਜੀ, ਜਿਸ ਤਰ੍ਹਾਂ ਆਪਾਂ ਆਪਣਾ ਇੱਕ ਸੂਟ ਜਿਹੜਾ ਹੁੰਦਾ ਕਾਟਨ ਦੇ ਸੂਟ ਹੁੰਦਾ, ਕੈਮਰਿਕ ਸੂਟ, ਕਾਟਨ ਕੋਈ ਵੀ ਸੂਟ ਹੁੰਦਾ ਹੈ ਨਾ, ਇੱਥੋਂ ਜ਼ਿਆਦਾ ਜਦੋਂ ਆਪਾਂ ਫਟ ਜਾਂਦਾ ਹੈ, ਜਿਹਨੂੰ ਆਪਾਂ ਚੂਕਾ ਬੋਲਦੇ ਹਾਂ ਨਾ, ਸਾਈਡ ਸਿਲਾਈ ਜਿੱਥੋਂ ਖਤਮ ਹੁੰਦੀ ਹੈ, ਤੇ ਇਹਦੇ ਤੇ ਆਪਾਂ ਜਿਹੜੇ ਸਟਰਿਪ ਬਣਾ ਕੇ ਲਗਾਉਣੀ ਹੁੰਦੀ ਆ, ਤੇ ਆਪਾਂ ਕਿਵੇਂ ਲਗਾਉਣੀ ਆ। ਸਿੰਪਲ ਸੂਟ ਤੇ ਤਾਂ ਇੱਦਾਂ ਹੀ ਆਪਾਂ ਚਲੋ ਲਗਾ ਕੇ ਤੇ ਫਿਰ ਇਹਨੂੰ ਆਪਾਂ ਸਾਈਡਾਂ ਤੋਂ ਇਹਦਾ ਫੋਲਡ ਕਰਦੇ ਹਾਂ ਨਾ ਤਰਪਾਈ ਕਰਨ ਵਾਸਤੇ। ਪਰ ਇਹਨੂੰ ਲੱਗੀ ਹੋਈ ਜੀ ਲੈਸ, ਤੇ ਲੈਸ ਮੈਂ ਲਗਾਈ ਹੈ ਗੁੰਮ ਕਰਕੇ। ਤੇ ਇਹ ਮੈਂ ਜਦੋਂ ਲੈਸ ਵਾਲੇ ਸੂਟ ਤੇ ਜਦੋਂ ਸਟਰਿਪ ਲਗਾਉਣੀ ਹੁੰਦੀ ਆ, ਤੇ ਉਦੋਂ ਮੈਂ ਇਹਨੂੰ ਲੈਸ ਲਗਾਉਣ ਤੋਂ ਬਾਅਦ ਮੈਂ ਚੀਜ਼ ਨੂੰ ਲਗਾਉਂਦੀ ਹਾਂ। ਮੈਂ ਲਗਾ ਕੇ ਤੁਹਾਨੂੰ ਦੱਸਦੀ ਹਾਂ ਜੀ। ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਇਹਦੇ ਨਾਲ ਇਹ ਕੀ ਹੁੰਦਾ ਕਿ ਜਦੋਂ ਸੂਟ ਆਪਾਂ ਵੇਅਰ ਕਰਦੇ ਹਾਂ ਹਨਾ, ਉਦੋਂ ਇਹ ਸੂਟ ਤੋਂ ਖਿੱਚਿਆ ਨਹੀਂ ਜਾਂਦਾ, ਸਟਰਿਪ ਦੇ ਨਾਲ ਇਹ ਸੂਟ ਫਟਦਾ ਨਹੀਂ ਆ। ਤੇ ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ। ਆਹ ਦੇਖੋ ਜੀ, ਆਪਾਂ ਹੁਣ ਲਗਾ ਕੇ ਤੁਹਾਨੂੰ ਦੱਸਦੇ ਹਾਂ। ਇਹ ਚੀਜ਼ ਨੂੰ ਆਪਾਂ ਪਹਿਲਾਂ ਇੱਦਾਂ ਸੈੱਟ ਕਰ ਲੈਣਾ ਹੈ, ਇੱਦਾਂ ਕਰਕੇ ਨਾ ਲੈਸ ਨੂੰ ਇੱਦਾਂ ਵਿੱਚ, ਜਿੱਦਾਂ ਆਪਣੀ ਲੈਸ ਲੱਗੀ ਹੋਈ ਆ। ਤੇ ਫਿਰ ਆਪਾਂ ਇੱਥੇ ਨੀਚੇ ਤੋਂ ਦੇਖ ਕੇ ਜਿੱਥੇ ਆਪਣੀ ਸਿਲਾਈ ਜਿਹੜੀ ਖਤਮ ਹੁੰਦੀ ਏ, ਉਹ ਤੋਂ ਥੋੜ੍ਹਾ ਜਿਹਾ ਇੱਕ ਪੁਆਇੰਟ ਨੀਚੇ ਕਰਕੇ ਰੱਖਣਾ ਇਹਨੂੰ, ਇੱਦਾਂ ਨਿਸ਼ਾਨੀ ਲਗਾ ਲਾਂਗੇ। ਇੱਦਾਂ ਕਰਕੇ ਆਪਾਂ ਹੁਣ ਇੱਕ ਸਾਈਡ ਲੈਣੀ ਹੈ, ਇੱਦਾਂ ਇੱਕ ਸਾਈਡ ਦਾ ਕੱਪੜਾ ਨੀਚੇ ਵਾਲਾ ਜਿਹੜਾ ਉਹਨੂੰ ਅਲੱਗ ਕਰ ਲੈਣਾ ਵਾ। ਉੱਪਰ ਜਿਹੜਾ ਨਾ ਜਿਹਨੂੰ ਆਪਾਂ ਤਰਪਾਈ ਕਰਨੀ ਹੁੰਦੀ, ਸਿਰਫ ਉਹਨੂੰ ਹੀ ਇੱਦਾਂ ਫੜਨਾ ਆ। ਸਿਲਾਈ ਜਿਹੜੀ ਆਪਣੀ ਇੱਥੋਂ ਤੱਕ ਹੀ ਲੈ ਕੇ ਆਉਣੀ ਜਿੱਥੋਂ ਤੱਕ ਲੈਸ ਜਿਹੜੀ ਹੈ ਲੱਗਣੀ ਸਟਾਰਟ ਹੋਈ ਹੈ ਨਾ। ਇੱਦਾਂ ਕਰਕੇ ਆਪਾਂ ਇੱਥੋਂ ਪਿੱਛੇ ਵੀ ਸਿਲਾਈ ਖੜ ਸਕਦੇ ਹਾਂ। ਤੇ ਇੱਕ ਤਰੀਕਾ ਇਹ ਹੁੰਦਾ ਹੈ, ਆਪਾਂ ਇੱਦਾਂ ਘੁਮਾ ਕੇ ਇਹਨੂੰ ਤੇ ਨਾਲ ਹੀ ਆਹ ਸਿਲਾਈ ਲੈ ਆਉਣੀ। ਇੱਦਾਂ ਇੱਕ ਸਾਈਡ ਦੀ ਲੱਗ ਚੁੱਕੀ ਆ। ਸੇਮ ਇੱਧਰ ਵੀ ਇੱਦਾਂ ਹੀ ਕਰਨਾ ਆ। ਜ਼ਿਆਦਾ ਅੱਗੇ ਨਹੀਂ ਲੈ ਕੇ ਜਾਣੀ, ਜਿੱਥੇ ਆਪਣੀ ਲੈਸ ਜਿਹੜੀ ਆਪਾਂ ਵਿੱਚ ਕੀਤੀ ਹੈ ਨਾ, ਕੱਪੜੇ ਦੇ ਵਿੱਚ ਗੁੰਮ ਕੀਤੀ ਹੋਈ ਆ, ਉੱਥੋਂ ਤੱਕ ਹੀ ਲਗਾਉਣੀ ਹੈ। ਜਿਹੜਾ ਥੋੜ੍ਹਾ ਐਕਸਟਰਾ ਇਹਨੂੰ ਆਪਾਂ ਉਤਾਰ ਲਾਂਗੇ, ਕਟਿੰਗ ਕਰ ਲਾਂਗੇ। ਤੇ ਇਹ ਦੇਖੋ, ਆਪਣੀ ਸਟ੍ਰਿਪ ਜਿਹੜੀ ਲੱਗ ਚੁੱਕੀ ਹੈ, ਇੱਦਾਂ ਹੋ ਜਾਣੇ ਆ। ਤੇ ਇਹ ਜਿਹੜੀ ਆ ਆਪਾਂ ਐਕਸਟਰਾ ਰੱਖਿਆ ਹੋਇਆ, ਇਹਨੂੰ ਆਪਾਂ ਇੱਦਾਂ ਵਿੱਚ ਫੋਲਡ ਕਰਕੇ, ਤਰੀਜ ਆਪਣੀ ਪਹਿਲਾਂ ਹੀ ਫੋਲਡ ਹੈ, ਤੇ ਇਹਨੂੰ ਇੱਦਾਂ ਸਟ੍ਰਿਪ ਨੂੰ ਇੱਦਾਂ ਵਿੱਚ ਰੱਖ ਕੇ ਇੱਦਾਂ ਤਰਪਾਈ ਹੋ ਜਾਣੀ ਆ।
ਆਹ ਦੇਖੋ ਜੀ, ਠੀਕ ਹੈ ਜੀ। ਸੇਮ ਹੀ ਆਪਾਂ ਇੱਧਰ ਵੀ ਲਗਾਈ ਹੋਈ ਆ। ਆਹ ਦੇਖੋ, ਜਦੋਂ ਲੈਸ ਲਗਾਈ ਹੁੰਦੀ ਹੈ ਨਾ ਕੱਪੜੇ ਨੂੰ, ਸੂਟ ਨੂੰ ਲੈਸ ਲਗਾਈ ਹੁੰਦੀ ਆ, ਇਹਨੂੰ ਲੈਸ ਲਗਾਉਣ ਤੋਂ ਬਾਅਦ ਇਹਨੂੰ ਅਟੈਚ ਕਰਿਆ ਕਰੋ। ਕਈ ਲੈਸ ਲਗਾਉਣ ਤੋਂ ਪਹਿਲਾਂ ਇਹਨੂੰ ਲਗਾ ਦਿੰਦੇ ਨੇ, ਪਰ ਲੈਸ ਲਗਾਉਣ ਤੋਂ ਬਾਅਦ 'ਚ ਇਹਨੂੰ ਅਟੈਚ ਕਰਿਆ ਕਰੋ ਨਾਲ। ਆਹ ਦੇਖੋ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।